ਯਾਰ ਤੈਨੂੰ ਸੱਚੀ ਗੱਲ ਦੱਸਾਂ, ਹਾਂ ਮੇਰੇ ਕੰਮ ਤੇ ਅਸਰ ਪਊਗਾ ਇਹ ਗੱਲ ਦਾ, ਸੱਚੀ ਪਊਗਾ।
ਹੂੰ। ਅੱਛਾ। ਹੂੰ।
ਪਰ ਜਿਹੜੀ ਗੱਲ ਸੱਚੀ ਆ, ਅੱਜ ਕਿਹੜਾ ਆਪਾਂ ਪੈਸੇ ਲਏ ਆ ਕਿਸੇ ਤੋਂ, ਅੱਜ ਆਪਾਂ ਆਪੇ ਬੈਠੇ ਆ, ਆਪਦਾ ਪਰਿਵਾਰ ਬੈਠੇ ਆ, ਪਰ ਸੱਚੀ ਗੱਲ ਦੱਸਣੀ ਬੜੀ ਜ਼ਰੂਰੀ ਆ।
ਹੂੰ। ਹੂੰ।
ਘੋੜਿਆਂ ਵਾਲੇ ਫੋਕਰੇ ਵਾਲੇ ਆ,
ਅੱਛਾ।
ਘੋੜਿਆਂ ਵਾਲੇ ਝੂਠੇ ਵੀ ਬਹੁਤ ਆ,
<laughs> ਝੂੜੀ ਮਰੀ ਜਾਂਦੇ ਆ।
ਝੂਠੇ ਵੀ ਬਹੁਤ ਆ ਤੇ ਫੋਕਰੇ ਵੀ ਬਹੁਤ ਆ।
ਹਾਂ। ਅੱਛਾ।
ਇਹ ਇਹਨਾਂ ਨੂੰ ਲੱਗਦਾ ਵੀ ਅਸੀਂ 5 ਕਰੋੜ ਦਾ ਕਹਾਂਗੇ ਨਾ, ਸਾਡੀ ਰਿਸ਼ਤੇਦਾਰਾਂ 'ਚ, ਯਾਰਾਂ 'ਚ ਠੁੱਕ ਬਣ ਜੂ, ਪਰ ਉਹ ਤੇ ਨੰਬਰ 2 ਤੇ ਇਹ ਹੋਰ ਗੇਮ 'ਚ ਫਿਰਦੇ ਰਹਿੰਦੇ ਆ ਕੁਝ ਲੋਕ ਤਾਂ ਕਰੋੜਾਂ ਦੀ ਗੱਲ ਕਰਕੇ ਬਈ ਸਾਡੀ ਚੜ੍ਹਾਈ ਤਾਂ ਬਣੂ ਹੀ ਬਣੂ, ਪਤਾ ਨਹੀਂ ਇਹਦੇ ਨਾਲ ਸਾਡਾ ਘੋੜਿਆਂ ਦਾ ਵਪਾਰ ਪਤਾ ਨਹੀਂ ਕਿੰਨਾ ਕੁ ਖੁੱਲ ਜੂ।
ਹਾਂ ਹਾਂ ਹਾਂ। ਹੂੰ। ਠੁੱਕ ਬਣ ਜੂ, ਸਹੀ ਗੱਲ। ਹੂੰ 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 ਹੂੰ
ਉਹਦੇ ਨਾਲ ਨੁਕਸਾਨ ਪਤਾ ਕੀ ਹੁੰਦਾ?
ਹੂੰ
ਇੱਕ ਤਾਂ ਯਾਰ ਕਿਸੇ ਦਾ ਧੀ ਪੁੱਤ, ਹੁਣ ਤੇਰੇ ਵਰਗਾ ਜਵਾਕ ਆ, ਹੁਣ ਤੂੰ ਘੋੜਾ ਨਹੀਂ ਰੱਖਿਆ, ਤੇਰੇ ਦਿਮਾਗ 'ਚ ਵੀ ਇਹ ਗੱਲ ਜਾਣੀ ਆ, ਜੇ ਹੁਣ ਮੰਨ ਲਓ ਮੈਂ ਤੇਰੇ ਕੋਲੇ ਪਾਡੀ ਮਾਰੀ ਆਵਾਂ ਵੀ ਆਪਣਾ ਪਸ਼ੌਰਾ ਫਿਰਦਾ, ਇਹਦਾ ਪੁੱਤ ਆਪਾਂ ਨੂੰ 70 ਲੱਖ ਮਿਲਦਾ ਏ, ਮਤਲਬ ਮੈਂ ਤੇਰੇ ਕੋਲੇ ਪਾਡੀ ਮਾਰੀ ਆਵਾਂ ਹਨਾ, ਤੂੰ ਵੀ ਸੋਚੇਗਾ ਵੀ ਯਾਰ ਚਾਚੇ ਦੀ ਟੈਰੀ ਜੀ ਘੋੜੀ ਆ ਹਨਾ, ਵੀ ਯਾਰ ਇਹਨਾਂ ਨੇ 50-60 ਹਜ਼ਾਰ ਦੀ 70 ਦੀ ਲਈ ਸੀ, ਲਈ ਹੋਣੀ ਆ ਹਨਾ, ਤੇ ਵੀ ਇਹ ਯਾਰ ਘੋੜਾ ਪੈਦਾ ਕਰ ਗਈ 70 ਲੱਖ ਦਾ, ਤੇਰੇ ਦਿਮਾਗ 'ਚ ਆਈ ਆਊਗੀ।
ਹੂੰ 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 ਹੂੰ। ਪਾਡੀ ਮਾਰਦੇ। ਹਾਂ ਹਾਂ। ਹੂੰ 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 ਹੂੰ। ਆਉਂਦੂ ਹੀ ਆ।
ਤੇ ਤੂੰ ਕੀ ਕਰਨਾ ਯਾਰ, ਤੂੰ ਵੀ ਆਪਦੇ ਬਾਪੂ ਦੇ ਗਲ 'ਚ ਗੂਠਾ ਦੇ ਦੇਣਾ ਵੀ ਮੈਨੂੰ ਤਾਂ ਆਪ 3-4 ਲੱਖ ਦੀ ਘੋੜੀ ਦਵਾ।
ਹੂੰ। ਹਾਂ।
ਮੁੜ ਕੇ ਤੂੰ ਕੀ ਕਰਨਾ, ਤੂੰ ਵੀ ਇਹ ਹੁੱਬ 'ਚ ਹੀ ਤੁਰਿਆ ਫਿਰਨਾ, ਪਿੰਡ 'ਚ ਮਾਰੀ ਜਾਣੀਆਂ ਤੂੰ ਟਾਰਾਂ, ਆਪਣੀ ਘੋੜੀ ਸੂਣ ਵਾਲੀ ਆ, ਮਾਲਕ ਧਿਆਨ ਰੱਖੇ, ਰੁਪਈਆ 35-40 ਲੱਖ ਦਾ ਤਾਂ ਆਪਾਂ ਨੂੰ ਬੱਚਾ ਦੇ ਹੀ ਦੇਣਾ।
ਹੂੰ ਹੂੰ ਹੂੰ। ਦੇ ਹੀ ਦੇਣਾ।
ਉਦੋਂ ਬਾਅਦ ਉਹਨੇ ਸੂਣਾ ਸੂਣਾ, ਜਦੋਂ ਤੈਨੂੰ ਬਾਈ ਨਗਦ ਪੈਸੇ ਕਹਿਣੇ ਆ ਨਾ ਕਿਸੇ ਨੇ, ਤੇਰਾ ਦਿਮਾਗ ਹਿੱਲਣਾ, ਤੂੰ ਮੰਗਣਾ 50 ਲੱਖ, ਤੈਨੂੰ ਆ ਕੇ ਅਗਲੇ ਨੇ ਕਹਿਣਾ 70,000 ਦਾ ਦੇਣਾ।
ਹਾਂ। ਹੂੰ ਹੂੰ ਹੂੰ। ਉਦੋਂ ਫਿਰ।
ਉਦੋਂ ਫਿਰ ਬੰਦਾ ਪਤਾ ਕੀ ਕਰਦਾ, ਉਦੋਂ ਇਹ ਕੀ ਕਰਦੇ ਆ, ਇਹ ਫਿਰ ਕੀ ਕਰਦੇ ਆ, ਇਹ ਪੜਦੇ ਨਾ, ਵੇਚਦੇ ਲੱਖ ਦਾ ਹੀ ਆ, ਫੇਸਬੁੱਕ ਤੇ ਲਿਖ ਕੇ ਪਾਉਂਦੇ ਆ big deal, congratulation, big deal, ਥੱਲੇ ਕਮੈਂਟਾਂ 'ਚ ਆਪ ਹੀ ਲਿਖ ਦਿੰਦੇ ਆ 70 ਲੱਖ ਕਿ 65 ਲੱਖ, ਕੋਈ ਫਿਰ ਵੀ ਮੈਨੂੰ ਸ਼ੱਕ ਪੈਂਦੀ ਆ 62 ਲੱਖ ਦਾ ਹੋਇਆ।
ਹੂੰ ਹੂੰ। ਅੱਛਾ। ਹੂੰ। ਹਾਂ। ਅੱਛਾ।
ਮਤਲਬ ਯਾਰ ਰੌਲਾ ਕੀ ਆ ਕਿ ਯਾਰ ਮਤਲਬ ਲੋਕ ਨਾ ਝੂਠ ਬਹੁਤ ਮਾਰਦੇ ਆ।
ਹੂੰ
ਪਰ ਮੈਂ ਤੈਨੂੰ ਇੱਕ ਗੱਲ ਦੱਸਦਾ ਵੀ ਕੋਈ ਹੁੰਦਾ ਬਿਰਲਾ, ਕੋਈ ਨਾ ਬਿਰਲਾ ਹੁੰਦਾ ਪੁੱਤ, ਜਿੱਥੇ ਅਮੀਰਾਂ ਲੋਕਾਂ ਦੀ ਅੜੀ ਹੋਊਗੀ, ਉਹ ਹੁੰਦੀ ਆ ਹਜ਼ਾਰਾਂ ਚੋਂ ਇੱਕ ਅੱਧੀ ਉਦਾਹਰਨ, ਹਜ਼ਾਰਾਂ ਲੱਖਾਂ ਚੋਂ ਇੱਕ ਅੱਧੀ ਉਦਾਹਰਨ।
ਹੂੰ। ਹਾਂ। ਅੱਛਾ। ਇੱਕ ਅੱਧੇ ਨਾਲ।
ਮੈਂ ਕਹਿੰਦਾ ਯਾਰ ਮੈਂ ਸੱਚੀ ਤੇਰੀ
ਹੂੰ। ਜਿਵੇਂ ਆਪਣੀ ਪੈਲੀ ਤੇ ਵੀ ਹੋ ਜਾਂਦੀ ਹੈ ਕਦੇ ਕਦੇ।
ਯਾਰ ਤੂੰ ਬਾਹਲੀ ਵਧੀਆ ਗੱਲ ਫੜੀ।
ਹਾਂ
ਜਿਵੇਂ ਹੁਣ ਆਪਣੀ ਪੰਚਾਇਤੀ ਪੈਲੀ ਠੇਕੇ ਤੇ ਲੱਗਦੀ ਆ, ਹਰੇਕ ਥਾਂ ਤਾਂ ਨਹੀਂ 5-4 ਲੱਖ ਨੂੰ ਕਿੱਲਾ ਠੇਕੇ ਤੇ ਲੱਗਦਾ, ਪਰ ਤੈਨੂੰ ਮੈਂ ਕੁਛ ਉਦਾਹਰਨਾਂ ਇਹੋ ਜਿਹੀਆਂ ਦਿਖਾ ਦਿੰਦਾ ਵੀ ਜਿੱਥੇ ਠੇਕੇ ਤੇ ਪਰ ਕਿੱਲਾ 3 ਲੱਖ ਨੂੰ ਵੀ ਲੱਗਿਆ ਹੋਵੇ,
ਹਾਂ ਹਾਂ। ਨਹੀਂ ਲੱਗਦਾ। ਹਾਂ। ਅੱਛਾ, ਸਾਡੇ ਪਿੰਡ ਵੀ ਵੱਧ ਗਈ ਸੀ।
ਵੀ 3-3 ਲੱਖ ਨੂੰ ਵੀ ਠੇਕੇ ਤੇ ਲੱਗਿਆ।
ਹੂੰ।
ਹੁਣ 3 ਲੱਖ ਰੁਪਈਏ ਨੂੰ ਠੇਕੇ ਤੇ ਕਿੱਲਾ ਲੱਗਿਆ, ਉਹ ਸਾਰੇ ਪੰਜਾਬ 'ਚ ਤਾਂ ਨਹੀਂ ਲੱਗਿਆ, ਉਹ ਇੱਕ ਅੱਧਾ ਹੀ ਲੱਗਿਆ।
ਹਾਂ, ਨਹੀਂ ਲੱਗਿਆ, ਇੱਕ ਅੱਧਾ ਹੀ ਲੱਗਿਆ।
ਉਵੇਂ ਹੀ ਬਾਈ ਚਾਂਸ ਕਿਸੇ ਅਮੀਰ ਦੀ ਅੜੀ ਹੋ ਜੇ, ਅਮੀਰ ਦੀ ਅੜੀ ਹੋ ਗਈ ਤੇ ਉਹ ਕਹਦੇ ਵੀ ਆਪਣਾ ਤਾਂ ਵੀ ਆਹ ਕਰੋੜਾਂ 'ਚ ਹੀ ਗੇਮ ਚਲੀ ਗਈ।
ਹਾਂ ਬਈ, ਜਦੋਂ ਦੋ ਬੰਦਿਆਂ ਦੀ ਅੜੀ ਹੋ ਜੇ ਵੀ ਲੜ ਪੈਣ ਵੀ ਹਾਂ ਤਾਂ ਲੈ ਕੇ ਹੀ ਜਾਣੀ ਹੈ ਚੀਜ਼।
ਹਾਂ, ਜਾਂ ਅਮੀਰ ਦੀ ਅੜੀ ਕਿਸੇ ਵੇਚਣ ਵਾਲੇ ਨਾਲ ਹੋ ਜੇ ਵੀ ਮੈਂ ਤਾਂ ਜੀ ਲੈਣਾ ਹੀ ਲੈਣਾ, ਤੇ ਮੇਰੇ ਵਰਗਾ ਕਵੇ ਮੈਂ ਦੇਣਾ ਨਹੀਂ, ਤਾਂ ਉੱਥੇ ਅਗਲਾ ਪੈਸਿਆਂ ਨਾਲ ਮੂਹਰਲੇ ਬੰਦੇ ਨੂੰ ਅੜੀ 'ਚ ਖਰੀਦ ਲੇ, ਘੋੜਾ ਨਾ ਖਰੀਦੇ, ਅਗਲੇ ਦੀ ਅੜੀ ਖਰੀਦੇ, ਅੜੀ ਖਰੀਦੇ, ਠੀਕ ਹੈ ਨਾ।
ਹੂੰ। ਖਰੀਦ ਲੈ, ਅੜੀ ਖਰੀਦ ਲੈ, ਉਹ ਤਾਂ ਅੜੀ ਖਰੀਦੀ ਹੋਊਗੀ।
ਉਹ ਅੜੀ ਖਰੀਦਣ ਹੁੰਦਾ, ਉਹ ਹੁੰਦਾ ਹਜ਼ਾਰਾਂ ਚੋਂ ਇੱਕ ਅੱਧਾ ਚਾਂਸ।
ਹੂੰ ਹੂੰ
ਜਿਹੜਾ ਮੈਂ ਕਹਿੰਦਾ ਯਾਰ, ਮੈਂ ਤੈਨੂੰ ਇਹ ਵੀਡੀਓ ਰਾਹੀਂ ਮੈਂ ਚੈਲੰਜ ਕਰਦਾ ਵੀ ਜਿਹੜਾ ਬੰਦਾ ਕਹਿੰਦਾ ਵੀ ਮੈਂ ਘੋੜਿਆਂ ਚੋਂ ਕਰੋੜਾਂ ਰੁਪਈਆ ਕਮਾਉਣਾ, ਜਿਹੜਾ ਵੀ ਬੰਦਾ ਯਾਰ ABC ਮੈਂ ਮਤਲਬ ਨਾਂ ਲੈ ਤੇ ਤਾਂ ਫਿਰ ਗਲਤ ਹੋ ਜਾਊਗਾ ਕੰਮ, ਪਰ ਮੈਂ ਕਹਿੰਦਾ ਵੀ ਜਿਹੜਾ ਬੰਦਾ ਕਹਿੰਦਾ ਨਾ ਵੀ ਮੈਨੂੰ ਕਰੋੜਾਂ ਦੀ ਬਚਤ ਆ ਘੋੜਿਆਂ ਚੋਂ, ਮੈਂ ਬਹਾਉਣਾ ਕੈਮਰੇ ਤੇ ਉਹਨੂੰ ਆਪਦੇ ਤੇ, ਮੈਂ ਕਰਦਾ ਉਹਦੇ ਨਾਲ ਫਾਰਮ ਦਾ ਉਹਦੇ ਦਾ ਹਿਸਾਬ ਬਈ ਤੂੰ ਕਿੰਨੇ ਪੈਦਾ ਹੋਏ, ਕਿੰਨੇ ਤੇਰੇ ਮਰੇ, ਕਿੰਨਿਆਂ ਦੀ ਖੁਰਾਕ ਪਈ, ਕਿੰਨੇ ਸਾਂਭੇ, ਕਿੰਨੇ ਦੇ ਖਰੀਦੇ, ਤੇ ਮੈਂ ਉਹਦੇ ਨਾਲ ਕਰਦਾ ਹਿਸਾਬ।
ਹੂੰ ਹੂੰ। ਗਲਤ ਹੋ ਜੂਗਾ ਕੰਮ। ਹੂੰ ਹੂੰ ਹੂੰ। ਅੱਛਾ। ਹੂੰ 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 ਹੂੰ
ਜੇ ਉਹ ਬੰਦਾ, ਉਹੀ ਬੰਦਾ ਜਿਹੜਾ ਮਤਲਬ ਗੱਲਾਂ ਕਰਦਾ ਵੀ ਕਰੋੜਾਂ 'ਚ, ਉਹ ਬੰਦਾ ਮੈਨੂੰ ਸਾਲ ਦੀ 10 ਲੱਖ ਰੁਪਈਆ ਸਾਰੇ ਘੋੜਿਆਂ 'ਚੋਂ ਬਚਤ ਦਿਖਾ ਦੇਵੇ, ਤਾਂ ਮੈਂ ਉਹਨੂੰ ਤਕੜਾ ਮੰਨ।
ਹੂੰ ਹੂੰ। ਅੱਛਾ।